ਵੱਡਾ ਤੋਹਫਾ ਲੋਕਾਂ ਨੂੰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਮਹੀਨੇ ਵਾਸਤੇ N O C ਦੀ ਸ਼ਰਤ ਨੂੰ ਹਟਾ ਦਿੱਤਾ ਗਿਆ ਹੈ। ਜਿਨ੍ਹਾਂ ਨੇ ਵੀ ਰਜਿਸਟਰੀਆਂ ਕਰਾਉਣੀਆਂ ਨੇ, ਉਹਨਾਂ ਨੂੰ ਹੁਣ ਤਿੰਨ ਮਹੀਨੇ ਵਾਸਤੇ N O C ਦੀ ਲੋੜ ਨਹੀਂ ਹੋਵੇਗੀ। ਇੱਕ ਦਸੰਬਰ ਤੋਂ ਲੈ ਕੇ ਤੇ ਅਠਾਈ ਫਰਵਰੀ ਵੀਹ ਸੌ ਪੱਚੀ ਤੱਕ ਰਜਿਸਟਰੀਆਂ ਜਿਹੜੀਆਂ ਨੇ, ਉਹਨਾਂ ਦੇ ਵਾਸਤੇ N O C ਦੀ ਲੋੜ ਨਹੀਂ ਹੈ।
ਜੀ ਵੱਲੋਂ ਬਿਨਾਂ NOC ਤੋਂ ਰਜਿਸਟਰੀਆਂ ਦਾ।
ਬਿਨਾਂ N O C ਤੋਂ ਰਜਿਸਟਰੀਆਂ ਹੋਣਗੀਆਂ। ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੰਜ ਸੌ ਗਜ ਦੀ ਰਜਿਸਟਰੀ ਜਿਹੜੀ ਹੈ, ਉਹ ਬਿਲਕੁਲ N O C ਤੋਂ ਬਿਨਾਂ ਜਿਹੜੀ ਹੈ ਉਹ ਹੋਵੇਗੀ ਔਰ ਫ੍ਰੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਹੈ, ਪੰਜਾਬ ਸਰਕਾਰ ਦੀ ਵੱਡੀ ਪਹਿਲ ਕਦਮੀ ਹੈ ਔਰ ਇਹ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਔਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਬਕਾਇਦਾ ਇੱਕ ਵੀਡੀਓ ਜਾਰੀ ਕਰਕੇ ਤੇ ਉਸ ਦੇ ਵਿੱਚ ਸਖਤ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ। ਜਿੰਨੇ ਵੀ ਡੀਸੀ ਹੈ, ਨਾਇਬ ਤਹਿਸੀਲਦਾਰ ਨੇ, ਜਿਨ੍ਹਾਂ ਨੇ ਇਹ ਨੋਟੀਫਿਕੇਸ਼ਨ ਤੇ ਕੰਮ ਕਰਨਾ ਹੈ, ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਇਸ ਦੇ ਉੱਪਰ ਜਲਦੀ ਤੋਂ ਜਲਦੀ ਕੰਮ ਜਿਹੜਾ ਆ ਸ਼ੁਰੂ ਕਰ ਦਿੱਤਾ ਜਾਵੇ ਔਰ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਨ੍ਹਾਂ ਨੇ ਆਪਣੀਆਂ ਰਜਿਸਟਰੀਆਂ ਕਰਵਾਉਣੀਆਂ ਨੇ, ਉਹ ਰਜਿਸਟਰੀਆਂ ਕਰਵਾ ਲੈਣ। ਹੁਣ N O C ਦੀ ਸ਼ਰਤ ਨੂੰ ਹਟਾ ਦਿੱਤਾ ਗਿਆ। ਇੱਕ ਦਸੰਬਰ ਤੋਂ ਲੈ ਕੇ ਅਠਾਈ ਫਰਵਰੀ ਵੀਹ ਸੌ ਪੱਚੀ ਤੱਕ ਦਾ ਸਮਾਂ ਦਿੱਤਾ ਗਿਆ ਹੈ। ਤਿੰਨ ਮਹੀਨੇ ਵਾਸਤੇ ਪੰਜ ਸੌ ਵਰਗ ਗਜ ਦੇ ਪਲਾਟ ਦੀ ਜੇਕਰ ਤੁਸੀਂ ਰਜਿਸਟਰੀ ਕਰਵਾਉਣੀ ਹੈ ਤਾਂ ਉਸ ਦੇ ਵਾਸਤੇ ਕਿਸੇ ਵੀ ਤਰੀਕੇ ਦੀ N O C ਜਿਹੜੀ ਹੈ ਨਹੀਂ ਹੈ। N O C ਦੀ ਸ਼ਰਤ ਨੂੰ ਖਤਮ ਕਰ ਦਿੱਤਾ ਗਿਆ ਤਿੰਨ ਮਹੀਨੇ ਵਾਸਤੇ। ਹੁਣ ਬਿਨਾਂ N O C ਤੋਂ ਹੀ ਪੰਜ ਸੌ ਵਰਗ ਗਜ ਦੇ ਪਲਾਟ ਦੀ ਰਜਿਸਟਰੀ ਤੁਸੀਂ ਕਰਵਾ ਸਕਦੇ ਹੋ। ਵੱਡੀ ਖਬਰ ਹੈ, ਨੋਟੀਫਿਕੇਸ਼ਨ ਵੀ ਸਕਰੀਨ ਤੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਨੋਟੀਫਿਕੇਸ਼ਨ ਵੀ ਤੁਸੀਂ ਦੇਖ ਸਕਦੇ ਹੋ ਔਰ ਬਕਾਇਦਾ ਵੀਡੀਓ ਜਾਰੀ ਕਰਕੇ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਹੁਣਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ, ਕਿਉਂਕਿ ਖੱਜਲ ਖੁਆਰੀ ਲੋਕਾਂ ਨੂੰ ਬਹੁਤ ਹੁੰਦੀ ਸੀ। ਚਾਹੇ ਸੌ, ਦੋ ਸੌ, ਤਿੰਨ ਸੌ ਗਜ ਦਾ ਪਲਾਟ ਜਿਹੜਾ ਆ ਉਹਦੀ ਰਜਿਸਟਰੀ ਕਰਵਾਉਣੀ ਹੁੰਦੀ ਸੀ, ਪਰ ਗੇੜੇ ਤਹਿਸੀਲਾਂ ਦੇ ਬਹੁਤ ਮਾਰਨੇ ਪੈਂਦੇ ਸੀਗੇ, ਵਿਭਾਗਾਂ ਦੇ, ਵੱਖ-ਵੱਖ ਵਿਭਾਗਾਂ ਦੇ N O C ਲੈਣ ਦੇ ਵਾਸਤੇ ਗੇੜੇ ਬਹੁਤ ਮਾਰਨੇ ਪੈਂਦੇ ਸੀ, ਤਾਂ ਉਹ ਖੱਜਲ ਖੁਆਰੀ ਬਹੁਤ ਸੀ। ਅੱਕ ਕੇ ਲੋਕ ਕਹਿੰਦੇ ਸੀ ਕਿ ਛੱਡੋ, ਰਜਿਸਟਰੀ ਕੀ ਕਰਵਾਉਣੀ ਹੈ ਜਾਂ ਪਲਾਟ ਕੀ ਖਰੀਦਣਾ ਹੈ, ਤਾਂ ਕਿਉਂਕਿ ਲੋਕਾਂ ਨੂੰ ਖੱਜਲ ਖੁਆਰੀ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ ਉਹ ਚੀਜ਼ ਘਟ ਚੁੱਕੀ ਹੈ। N O C ਦੀ ਸ਼ਰਤ ਤੋਂ ਬਿਨਾਂ ਕੀ ਰਜਿਸਟਰੀ ਤੁਸੀਂ ਕਰਵਾ ਸਕਦੇ ਹੋ। ਤੁਹਾਡੇ ਕੋਲ ਤਿੰਨ ਮਹੀਨੇ ਦਾ ਸਮਾਂ ਹੈ। ਇੱਕ ਦਸੰਬਰ ਤੋਂ ਲੈ ਕੇ ਅਠਾਈ ਫਰਵਰੀ ਵੀਹ ਸੌ ਪੱਚੀ ਤੱਕ ਤਿੰਨ ਮਹੀਨੇ ਦਾ ਸਮਾਂ ਦੇ ਦਿੱਤਾ ਗਿਆ ਹੈ। ਬਿਨਾਂ N O C ਤੋਂ ਪੰਜ ਸੌ ਵਰਗ ਗਜ ਦੇ ਪਲਾਟ ਦੀ ਤੁਸੀਂ ਰਜਿਸਟਰੀ ਜਿਹੜੀ ਆ ਕਰਵਾ ਸਕਦੇ ਹੋ। ਬਕਾਇਦਾ ਨੋਟੀਫਿਕੇਸ਼ਨ ਸਕਰੀਨ ਤੇ ਦਿੱਤਾ ਹੋਇਆ ਹੈ, ਨੋਟੀਫਿਕੇਸ਼ਨ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਔਰ ਬਕਾਇਦਾ ਸ਼ਹਿਰੀ ਵਿਕਾਸ ਤੇ ਮਕਾਨ ਉਸਾਰੀ ਵਿਭਾਗ ਦੇ ਵੱਲੋਂ ਵੀ ਨੋਟੀਫਿਕੇਸ਼ਨ ਹੁਣ ਜਾਰੀ ਹੋ ਚੁੱਕਾ ਹੈ। ਸਖਤ ਹਦਾਇਤਾਂ ਪੰਜਾਬ ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਹੁਣਾਂ ਦੇ ਵੱਲੋਂ ਦੇ ਦਿੱਤੀਆਂ ਗਈਆਂ ਨੇ ਡੀਸੀਸ ਨੂੰ ਕਿ ਇਸ ਨੋਟੀਫਿਕੇਸ਼ਨ ਦੇ ਉੱਪਰ ਕੰਮ ਸ਼ੁਰੂ ਕਰ ਦਿੱਤਾ ਜਾਵੇ ਔਰ ਬਕਾਇਦਾ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਹੁਣ ਆਪਣੀਆਂ ਤਿੰਨ ਮਹੀਨੇ ਦੇ ਅੰਦਰ ਅੰਦਰ ਜਿਹੜੀਆਂ ਰਜਿਸਟਰੀਆਂ ਪੈਂਡਿੰਗ ਨੇ ਉਹ ਬਿਨਾਂ NOC ਦੀ ਸ਼ਰਤ ਤੋਂ ਤੁਸੀਂ ਕਰਵਾ ਸਕਦੇ ਹੋ। ਪੰਜ ਸੌ ਗੱਜ ਪਲਾਟ ਦੀ ਕੋਈ ਵੀ ਰਜਿਸਟਰੀ ਹੈ ਉਹ ਤੁਸੀਂ ਬਿਨਾਂ NOC ਤੋਂ ਜਿਹੜੀ ਹੈ ਕਰਵਾ ਸਕਦੇ ਹੋ। ਤਾਂ ਇੱਕ ਵਾਰੀ ਉਹ ਤੁਹਾਨੂੰ ਬਿਆਨ ਵੀ ਸੁਣਾ ਦਿੰਦੇ ਆ ਹਰਦੀਪ ਮੁੰਡੀਆਂ ਹੁਣਾਂ ਨੇ ਜਿਹੜਾ ਦਿੱਤਾ ਹੈ NOC ਨੂੰ ਲੈ ਕੇ, ਇੱਕ ਵਾਰੀ ਉਹ ਵੀ ਸੁਣੋ।
ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਿਨਾਂ NOC ਤੋਂ ਰਜਿਸਟਰੀਆਂ ਦਾ ਵਾਅਦਾ ਕੀਤਾ ਸੀ, NOC ਵਾਲੀ ਸ਼ਰਤ ਨੂੰ ਹਟਾ ਦਿੱਤਾ ਗਿਆ। ਉਹਦੇ ਲਈ ਨੋਟੀਫਿਕੇਸ਼ਨ ਸਾਡੇ ਦੋਨਾਂ ਡਿਪਾਰਟਮੈਂਟਾਂ ਵੱਲੋਂ, ਹਾਊਸਿੰਗ ਅਤੇ ਰੈਵਨਿਊ ਡਿਪਾਰਟਮੈਂਟ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਸੋ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਵੀ ਹੈ, ਕਿਉਂਕਿ ਪਿਛਲੀਆਂ ਸਰਕਾਰਾਂ, ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਜਿਹੜੀਆਂ ਲਾਰੇ ਲਾ ਕੇ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਦੀਆਂ ਸੀ, ਸੋ ਪਹਿਲੀ ਸਰਕਾਰ ਹੈ ਜਿਹਨੇ ਆਪਣਾ ਕੀਤੇ ਹੋਏ ਹਰ ਵਾਅਦਾ ਪੂਰਾ ਕੀਤਾ। ਸੋ NOC ਵਾਲੀ ਸ਼ਰਤ ਨੂੰ ਹਟਾਉਣ ਦਾ ਵੀ ਵਾਅਦਾ ਕੀਤਾ ਸੀ, ਉਹ ਵੀ ਕੱਲ੍ਹ ਤੋਂ ਨੋਟੀਫਿਕੇਸ਼ਨ ਚਾਲੂ ਹੋ ਗਿਆ। ਇੱਕ ਦਸੰਬਰ ਤੋਂ ਲੈ ਕੇ ਅਠਾਈ ਫਰਵਰੀ ਤੱਕ ਇਹ ਆਪਣੀਆਂ ਜਿਹੜੇ ਭੈਣ ਭਰਾਵਾਂ ਦੀਆਂ, ਪੰਜਾਬ ਵਾਸੀਆਂ ਦੀਆਂ ਰਜਿਸਟਰੀਆਂ ਪੈਂਡਿੰਗ ਆ, ਉਹ ਜ਼ਰੂਰ ਕਰਵਾ ਲੈਣ। ਸੋ ਪੂਰੇ ਪੰਜਾਬ ਵਾਸੀਆਂ ਦੀ ਜਿੱਥੇ ਖੁਸ਼ਖਬਰੀ ਹੈ, ਸੋ ਉੱਥੇ ਆਪਣੇ ਡਿਪਾਰਟਮੈਂਟ ਦੇ ਡੀਸੀ ਸਾਹਿਬਾਨਾਂ ਨੂੰ, ਸਾਰੇ ਪੰਜਾਬ ਦੇ ਡੀਸੀ ਸਾਹਿਬਾਨਾਂ ਨੂੰ, ਤਹਿਸੀਲਦਾਰ ਸਾਹਿਬਾਨਾਂ ਨੂੰ ਸਖਤੀ ਨਾਲ ਹਦਾਇਤਾਂ ਦਿੱਤੀਆਂ ਗਈਆਂ ਕਿ ਇਹ ਨੋਟੀਫਿਕੇਸ਼ਨ ਤੇ ਕੰਮ ਕੀਤਾ ਜਾਵੇ ਤੇ ਜਿਹੜੀਆਂ ਲੋਕਾਂ ਦੀਆਂ ਰਜਿਸਟਰੀਆਂ ਉਹ ਨਾਲ ਦੀ ਨਾਲ ਇੱਕ ਦਸੰਬਰ ਤੋਂ ਚਾਲੂ ਕੀਤੀਆਂ ਜਾਣ। ਸੋ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਤੇ ਮੁਬਾਰਕਬਾਦ ਦਿੰਦਾ ਕਿ ਇਸ ਨੋਟੀਫਿਕੇਸ਼ਨ ਦਾ ਵੱਧ ਤੋਂ ਵੱਧ।